ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜੇ ਆਪਾਂ ਗੱਲ ਕਰੀਏ ਆਪਣੀ ਖੇਤੀ ਬਾਰੇ, ਜਿਹੜੇ ਡਾਕਟਰ ਨੇ, ਵਿਗਿਆਨੀ ਨੇ, ਮਾਹਰ ਨੇ, ਖੁਰਾਕੀ ਤੱਤਾਂ ਦੀ ਗੱਲ ਕੀਤੀ ਜਾਂਦੀ ਹੈ ਭੋਜਨ ਵਿੱਚ ਸਭ ਤੋਂ ਵੱਧ ਖੁਰਾਕੀ ਤੱਤ ਕਿਹੜੀ ਖੇਤੀ ਵਿੱਚ ਆ ਰਹੇ ਨੇ। ਆਪਣੇ ਜੋ ਖੇਤੀ ਪ੍ਰਚਲਿਤ ਖੇਤੀ ਹੈ, ਹਰੀ ਕ੍ਰਾਂਤੀ ਮਾਡਲ ਦੀ ਖੇਤੀ, ਉਸ ਤੋਂ ਬਾਅਦ ਔਰਗੈਨਿਕ, ਔਰਗੈਨਿਕ ਤੋਂ ਬਾਅਦ ਨੈਚੁਰਲ ਫਾਰਮਿੰਗ, Kudrati kheti, ਫਿਰ ਆਦੀਵਾਸੀਆਂ ਦੀ ਖੇਤੀ। ਜਿਹੜੇ ਸਭ ਤੋਂ ਜ਼ਿਆਦਾ ਖੁਰਾਕੀ ਤੱਤ ਨੇ, ਮਤਲਬ ਬਹੁਤ ਜ਼ਿਆਦਾ ਖੁਰਾਕੀ ਤੱਤ ਪਾਏ ਜਾਂਦੇ ਨੇ ਭੋਜਨ 'ਚ, ਉਹ ਆ ਜੰਗਲ ਖੇਤੀ, ਜਿੱਥੇ ਇਨਸਾਨੀ ਛੇੜਛਾੜ ਬਿਲਕੁਲ ਹੀ ਨਹੀਂ ਹੁੰਦੀ, ਉਸ ਧਰਤੀ ਦੇ ਖੁਰਾਕੀ ਤੱਤ ਵੱਧ ਪਾਏ ਗਏ ਨੇ। ਜਦੋਂ ਕਿ ਹੋਣਾ ਉਲਟ ਚਾਹੀਦਾ ਸੀ। ਆਪਾਂ ਇੰਨੀ ਦੇਖਭਾਲ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਖੇਤੀ ਲਈ ਸੰਘਰਸ਼ ਕੀਤਾ ਜਾਂਦਾ, ਬਹੁਤ ਕੁਝ ਪਾਇਆ ਜਾਂਦਾ, ਵਾਹੀ ਕੀਤੀ ਜਾਂਦੀ ਆ, ਪਰ ਖੁਰਾਕੀ ਤੱਤ ਕਿਉਂ ਘਟੇ? ਉਹਦਾ ਕਾਰਨ ਕੀ ਹੈ? ਵੀ ਉਹ ਨੇਚਰ ਨਾਲ, ਕੁਦਰਤ ਨਾਲ ਲੋੜ ਤੋਂ ਵੱਧ ਛੇੜਛਾੜ ਹੁੰਦੀ ਹੈ, ਇਸ ਲਈ ਉਹਦਾ ਰਿਜ਼ਲਟ ਆ ਜੋ ਵੱਖਰਾ ਹੋ ਜਾਂਦਾ। ਭਾਵੇਂ ਕਿਸਾਨ ਉਸ ਖੇਤੀ ਵਿੱਚ ਪੈਸੇ ਤਾਂ ਵੱਧ ਕਮਾ ਲੈਂਦਾ, ਪਰ ਕੋਈ ਸਮਾਂ ਆਊਗਾ ਜਦੋਂ ਲੋਕ ਖੁਰਾਕੀ ਤੱਤਾਂ ਦੀ, ਨਿਊਟ੍ਰੀਸ਼ਨ ਦੀ, ਉਹਦੀ ਜ਼ਹਿਰੀਲੇਪਨ ਬਾਰੇ ਜਾਣਕਾਰੀ ਰੱਖਣਗੇ ਜਾਂ ਉਹਦੀ ਗੱਲ ਕਰਨਗੇ। ਸੋ ਆਪਾਂ ਗੱਲ ਕਰਦੇ ਹਾਂ ਇਸ ਏਰੀਏ ਦੀ ਜਿੱਥੇ ਆਪਾਂ ਖੜ੍ਹੇ ਹਾਂ। ਇਹ ਦੋ ਬੂਟੇ ਨੇ ਜੀ ਤੇ ਆਪਣੇ ਆਲੂ ਬੁਖਾਰੇ ਦੇ ਨੇ। ਨਰ ਮਾਦਾ ਜਿਵੇਂ ਹੁੰਦੇ ਨੇ, ਇੱਕ ਨੂੰ ਛੋਟੇ ਲੱਗਦੇ ਨੇ, ਜਿਹੜਾ ਮਾਦਾ ਹੁੰਦਾ ਉਹਨੂੰ ਵੱਡੇ ਲੱਗਦੇ ਨੇ। ਪਰ ਜਦ ਇਹਨਾਂ ਨੂੰ ਦੇਖਦੇ ਹਾਂ ਵੀ ਇਹਨਾਂ ਦੀ ਆਪਾਂ ਹੇਠਾਂ ਨਿਗਾਹ ਮਾਰੀਏ ਤਾਂ ਬਿਲਕੁਲ ਜੰਗਲ ਦਾ ਸਿਸਟਮ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਜਾਓ, ਇਹ ਮਤਲਬ ਆ ਮਲਚਿੰਗ ਵੀ ਆ, ਬਰਸੀਨ ਵੀ ਆ, ਡਬਲ ਮਲਚਿੰਗ ਵੀ ਆ, ਵਿੱਚ ਕਣਕ ਵੀ ਆ, ਜਿਹੜਾ ਆਪਣਾ ਦੇਸੀ ਬੀਜ ਤਿਆਰ ਹੋ ਰਿਹਾ। ਤੇ ਹੁਣ ਉਦਾਹਰਨ ਦੇ ਲਈ ਦਰਖਤਾਂ ਥੱਲੇ ਲੋਕਾਂ ਨੂੰ ਲੱਗਦਾ ਕੁਝ ਨਹੀਂ ਹੁੰਦਾ, ਪਰ ਆ ਦੇਖੋ ਤੁਸੀਂ ਸਰ੍ਹੋਂ ਦਾ ਬੂਟਾ ਆਪਣੇ ਆਪ ਉੱਗਿਆ। ਤੇ ਇਹ ਕੋਈ ਖਾਸ ਬੀਜ ਆ, ਮਤਲਬ ਫਲੀਆਂ 'ਚ ਪੂਰਾ ਦਾਣਾ, ਜਦੋਂ ਕਿ ਦਰਖਤ ਦੇ ਥੱਲੇ ਆਮ ਦੇਖਣ 'ਚ ਆਉਂਦਾ ਵੀ ਦਰਖਤਾਂ ਥੱਲੇ, ਰੁੱਖਾਂ ਥੱਲੇ ਆਪਣੇ ਮਰ ਜਾਂਦੀਆਂ ਨੇ ਫਸਲਾਂ। ਪਰ ਹੁਣ ਇੱਕ ਹੋਰ ਉਦਾਹਰਨ ਦੇਖੀਏ ਵੀ ਆਪਾਂ ਆਹ ਦੇਖੋ, ਆਹ ਜਿਹੜੇ ਇਹਨੂੰ ਬੀਜ ਫਰੂਟਿੰਗ ਹੋਈ ਆ, ਦੇਖੋ ਆਹ ਸਿਰੇ ਤੱਕ ਟਾਹਣੀਆਂ ਭਰੀਆਂ ਹੋਈਆਂ ਨੇ ਇਸ ਤਰ੍ਹਾਂ। ਤੇ ਆਹ ਦੇਖੋ, ਜੇ ਨੇੜੇ ਤੋਂ ਦੇਖਿਆ ਜਾਵੇ ਤਾਂ ਹਾਲੇ ਛੋਟਾ ਫਰੂਟ ਆ, ਘੱਟੋ ਘੱਟ ਇਹਨੂੰ ਡੇਢ ਦੋ ਮਹੀਨੇ ਲੱਗਣੇ ਆ। ਮਤਲਬ ਇਸ ਤਰ੍ਹਾਂ ਟਾਹਣੀਆਂ ਕੋਈ ਜਗ੍ਹਾ ਐਸੀ ਨਹੀਂ ਹੈਗੀ ਜਿੱਥੇ ਨਾ ਮਤਲਬ ਗੁੱਛਿਆਂ ਤੇ ਬੇਹਿਸਾਬਾ ਫਰੂਟ ਲੱਗਿਆ ਹੋਇਆ। ਤੇ ਇੱਧਰ ਆ ਜਾਓ, ਇਹਦੇ ਵਿੱਚ ਵੀ ਇਹ ਉਹ ਗੁੱਛਿਆਂ 'ਤੇ ਲੱਗਦਾ, ਟਾਹਣੀਆਂ ਭਰ ਜਾਂਦੀਆਂ ਨੇ। ਇਹ ਆ ਦੇਖੋ ਤੁਸੀਂ ਧਿਆਨ ਨਾਲ, ਆਹ ਜਗ੍ਹਾ ਭਰੇ ਪਏ ਨੇ। ਆਹ ਦੇਖੋ, ਇਹ ਹਾਲੇ ਛੋਟਾ ਫਰੂਟ ਆ, ਮਤਲਬ ਇਹ ਵਿੱਚੋਂ ਜੇ ਕਿਵੇਂ ਫੋਲਾਂਗੇ ਤਾਂ ਬਹੁਤ ਜ਼ਿਆਦਾ ਇਹਨੂੰ ਫਲ ਲੱਗ ਜਾਂਦਾ। ਜਦੋਂ ਕਿ ਆਪਾਂ ਨਾ ਤਾਂ ਕੋਈ ਛਿੜਕਾਓ ਕੈਮੀਕਲ ਦਾ ਕਰਦੇ ਹਾਂ, ਨਾ ਹੀ ਕੋਈ ਇਸ ਤਰ੍ਹਾਂ ਦੀ ਸਪਰੇਅ ਵਗੈਰਾ ਵਰਤੀ ਜਾਂਦੀ ਹੈ ਜਿਹਦੇ ਨਾਲ ਮਤਲਬ ਉਹ ਉਹਨੂੰ ਜ਼ਿਆਦਾ ਝਾੜ ਵਧਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਫੇਰ ਵੀ ਉਤਪਾਦਨ ਜਿੱਥੇ ਵੀ ਦੇਖੋਗੇ, ਹੁਣ ਤੋਂ ਇਹਨਾਂ ਨੇ ਤਿੱਗਣਾ ਡਿਜ਼ਾਈਨ ਕਰਨਾ ਆਪਣਾ ਫਲ ਦਾ। ਆਹ ਦੇਖੋ, ਆਹ ਟਾਹਣੀ ਭਰੀ ਪਈ ਆ ਫਰੂਟ ਦੀ। ਇੱਧਰ ਆਹ ਦੇਖੋ, ਗੁੱਛਿਆਂ 'ਤੇ ਲੱਗੇ ਹੋਏ ਨੇ। ਆਹ ਦੇਖੋ, ਆਹ ਗੁੱਛਿਆਂ 'ਚ ਨਹੀਂ, ਸਾਰੇ ਕਿਤੇ ਕੋਈ ਇਹੋ ਜਿਹੀ ਜਗ੍ਹਾ ਨਹੀਂ ਜਿੱਥੇ ਫਰੂਟ ਬੇਹਿਸਾਬਾ ਨਾ ਲੱਗਿਆ ਹੋਵੇ। ਸੋ ਇਸ ਤਰ੍ਹਾਂ ਇਹ ਫਲ ਵੱਧ ਜਾਂਦਾ ਤੇ ਜੰਗਲ ਦਾ ਸਿਸਟਮ ਹੈ। ਤੇ ਕੁਦਰਤੀ ਖੇਤੀ ਵਿੱਚ ਜਦੋਂ ਉਤਪਾਦਨ ਲੋੜ ਤੋਂ ਵੱਧ ਵੱਧ ਜਾਂਦਾ ਤਾਂ ਇੱਕ ਜੰਗਲ ਵਾਲੀ ਖੇਤੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਦੀ ਖੇਤੀ ਨੂੰ ਆਪਾਂ ਸਿੱਖੀਏ, ਉਹ ਤੋਂ ਸਮਝੀਏ, ਉਹਨੂੰ ਵਧਾਈਏ। ਸੋ ਇਹ ਕੁਦਰਤੀ ਖੇਤੀ 'ਚ ਬੜੇ ਆਰਾਮ ਨਾਲ ਹੋ ਸਕਦਾ। ਕੋਈ ਵੀ ਬੂਟਾ ਇਸ ਤਰ੍ਹਾਂ ਦਾ ਨਹੀਂ ਹੋ ਸਕਦਾ ਵੀ ਨਾ ਤਾਂ ਆਪਾਂ ਨੇ ਕੋਈ ਗਡਾਈ ਕੀਤੀ ਆ, ਨਾ ਮਲਚਿੰਗ ਤਾਂ ਕਰਨੀ ਉਹ ਕਰਨੀ ਆ। ਬਾਕੀ ਜੇ ਮਲਚਿੰਗ ਨਹੀਂ ਵੀ ਕਰਾਂਗੇ ਤਾਂ ਜੰਗਲ ਦਾ ਸਿਧਾਂਤ ਆ, ਸਿਸਟਮ ਹੈ, ਪੌਦੇ ਆਪਣੀ ਮਲਚਿੰਗ ਆਪ ਕਰ ਲੈਂਦੇ ਨੇ। ਉਸ ਤਰ੍ਹਾਂ ਪੌਦੇ ਆਪਣਾ ਉਤਪਾਦਨ ਵੀ ਵਧਾਉਣਗੇ ਤੇ ਖਾਸ ਗੱਲ ਆ ਖੁਰਾਕੀ ਤੱਤ ਵੀ ਪੂਰੇ ਹੋਣਗੇ ਤੇ ਨਿਊਟ੍ਰੀਸ਼ਨ ਪੂਰੇ ਹੋਣਗੇ ਤੇ ਇਹਨਾਂ ਨੂੰ ਬਿਮਾਰੀਆਂ ਵੀ ਘੱਟ ਲੱਗਣਗੀਆਂ ਪੌਦਿਆਂ ਨੂੰ। ਤੇ ਜਿਹੜਾ ਇਹਨਾਂ ਦਾ ਸਵਾਦ ਆ, ਜੋ ਇਸ ਸਮੇਂ ਆਪਣੇ ਪ੍ਰਚਲਿਤ ਮਾਰਕੀਟ ਦੇ ਵਿੱਚ ਫਰੂਟ ਆਉਂਦਾ, ਉਸ ਫਰੂਟ ਤੋਂ ਇਹ ਕਈ ਗੁਣਾ ਵੱਧ ਸਵਾਦ ਹੁੰਦੇ ਨੇ ਜਿਹੜੇ ਜੰਗਲ ਸਿਸਟਮ ਨਾਲ ਆਏ ਹੋਏ ਨੇ। ਤੇ ਕੁਦਰਤ ਨਾਲ ਛੇੜਛਾੜ ਨਹੀਂ ਕੀਤੀ ਜਾਂਦੀ, ਉਹਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਖੁਰਾਕੀ ਤੱਤ ਪੂਰੇ ਹੋਣ। ਸਾਡੇ ਜਿਹੜੇ ਸਰੋਤ ਨੇ, ਜਿਵੇਂ ਪਾਣੀ ਦਾ ਸਰੋਤ ਹੈ, ਮਿੱਟੀ ਹੈ, ਸਭ ਤੋਂ ਜ਼ਰੂਰੀ ਆਪਣੀ ਮਿੱਟੀ ਹੈ। ਜੇ ਮਿੱਟੀ ਵਿੱਚ ਨਿਊਟ੍ਰੀਸ਼ਨ ਖੁਰਾਕੀ ਤੱਤ ਪੂਰੇ ਹੋਣਗੇ ਤਾਂ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗ ਸਕਦੀ, ਨਾ ਫੰਗਸਾਂ ਨਾ ਉੱਲੀਆਂ। ਬਾਕੀ ਤੇਜ਼ ਹਨੇਰੀਆਂ ਵੀ ਬੇਹਿਸਾਬੀਆਂ ਆ ਸਕਦੀਆਂ ਨੇ, ਤਾਂ ਵੀ ਇਹਦਾ ਫਰੂਟ ਬਹੁਤ ਘੱਟ ਝੜਦਾ। ਜਾਣੀ ਝੜਦਾ ਤਾਂ ਹੈ, ਇਹ ਤਾਂ ਮੈਂ ਕਹੂੰਗਾ ਵੀ ਝੜਦਾ ਨਹੀਂ ਹੁੰਦਾ, ਝੜ ਜਾਂਦਾ, ਪਰ ਫਿਰ ਵੀ ਪੌਦਾ ਆਪਣੇ ਕੋਲ ਕੁਝ ਨਾ ਕੁਝ ਰੱਖਦਾ। ਤੇ ਇਹ ਕੁਦਰਤੀ ਖੇਤੀ ਵਿੱਚ ਬੜੇ ਆਰਾਮ ਨਾਲ ਹੋ ਸਕਦਾ। ਜਦੋਂ ਪੌਦਾ ਸੋਕਾ ਝੱਲਣ ਲੱਗ ਗਿਆ, ਮਿੱਟੀ ਦੇ ਵਿੱਚ ਉਹ ਸਿਸਟਮ ਸ਼ੁਰੂ ਹੋ ਜਾਂਦਾ ਹੈ, ਤਾਂ ਉਹ ਪਾਣੀ ਦੀ ਖੋਜ 'ਚ ਆਪਣੀ ਜੜ੍ਹਾਂ ਦੂਰ ਤੱਕ ਫੈਲਾਉਂਦਾ, ਧਰਤੀ ਥੱਲੇ ਨੂੰ ਲਿਜਾਂਦਾ, ਸਾਈਡਾਂ ਤੇ ਨੂੰ ਲਿਜਾਂਦਾ ਪਾਣੀ ਦੀ ਖੋਜ 'ਚ। ਜਿੰਨੀ ਜਿੰਨੀ ਜੜ੍ਹ ਪੌਦੇ ਦੀ ਦੂਰੀ 'ਤੇ ਜਾਊਗੀ, ਉਨੇ ਹੀ ਉਹ ਨਿਊਟ੍ਰੀਸ਼ਨ ਬਾਹਰੋਂ ਇਕੱਠੇ ਕਰ ਲੈਂਦਾ। ਬਾਕੀ ਧੁੱਪਾਂ ਤੋਂ ਬਾਹਰੋਂ ਜੋ ਹਵਾ ਦੇ ਵਿੱਚੋਂ ਲੈ ਰਿਹਾ, ਉਸ ਤਰ੍ਹਾਂ ਵੀ ਖੁਰਾਕੀ ਤੱਤ ਵੱਧਦੇ ਨੇ। ਤੇ ਕੁਦਰਤੀ ਖੇਤੀ ਵਿੱਚ ਜਿੰਨੇ ਆਪਣੇ ਤਰ੍ਹਾਂ ਤਰ੍ਹਾਂ ਦੇ ਪੌਦੇ ਰੁੱਖ ਹੋਣਗੇ, ਜਿਵੇਂ ਆਹ ਮਰਿੰਗੇ ਦਾ, ਇਹਨੇ ਹੋਰ ਤੱਤ ਦੇਣੇ ਆ, ਆਹ ਬਰਸੀਨ ਨੇ ਹੋਰ ਦੇਣੇ ਆ, ਤੇ ਬਾਕੀ ਆ ਕਚਰਾ ਕੁਚਰਾ ਸਾਰਾ, ਜਿਵੇਂ ਕਣਕ ਆ, ਵਿੱਚ ਮਿਰਚਾਂ ਵੀ ਖੜੀਆਂ ਨੇ।
ਤੇ ਉਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਘੱਟ ਤੋਂ ਘੱਟ ਖਰਚਾ ਕਰੇ, ਬਿਨਾਂ ਛੇੜਛਾੜ ਕਰੇ ਵੀ ਕੁਝ ਨਾ ਕੁਝ ਲੱਭਦਾ। ਤੇ ਖਾਸ ਗੱਲ ਆ, ਜਿਵੇਂ ਆਮ ਖੇਤੀ ਦੇ ਵਿੱਚ ਨਦੀਨਾਂ ਦਾ ਡਰ ਲੱਗਦਾ, ਬਿਮਾਰੀਆਂ ਦਾ ਲੱਗਦਾ, ਤੇ ਕੁਦਰਤੀ ਖੇਤੀ ਵਿੱਚ ਅਸੀਂ ਤਾਂ ਕਦੇ ਨਾ ਮਸ਼ੀਨਰੀ, ਨਾ ਲੇਬਰ, ਨਾ ਹੀ ਪਾਣੀ ਦੀ ਇੰਨੀ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ, ਫਿਰ ਵੀ ਫਸਲਾਂ ਹੋ ਜਾਂਦੀਆਂ ਨੇ। ਉਹ ਮੇਰੀ ਕਮੀ ਆ ਵੀ ਮੈਂ ਪੂਰਾ ਖੇਤ ਨਹੀਂ ਭਰ ਪਾਉਂਦਾ ਕਿਉਂਕਿ ਕੰਮ ਜ਼ਿਆਦਾ ਰਹਿੰਦਾ ਤੇ ਉਸ ਤਰ੍ਹਾਂ, ਪਰ ਧਰਤੀ ਨੇ ਕਦੇ ਜਵਾਬ ਨਹੀਂ ਦਿੱਤਾ, ਮੈਂ ਇਹ ਨਹੀਂ ਕਰੂੰਗੀ ਨਾ ਉਹਨੂੰ ਉਹੋ ਜਿਹੇ ਰਿਜ਼ਲਟ ਕੱਢ ਕੇ ਦਿੱਤੇ ਨੇ ਜਿਹੜੇ ਸੋਚ ਕੇ ਹੈਰਾਨ ਹੁੰਦੇ ਆ ਵੀ ਅਸੀਂ ਕੁਛ ਵੀ ਨਹੀਂ ਕੀਤਾ, ਫਿਰ ਵੀ ਫਸਲ ਵਧੀਆ ਹੋ ਰਹੀ ਆ। ਸੋ ਇਹ ਕੁਦਰਤੀ ਖੇਤੀ ਆ, ਭਾਵੇਂ ਇਹਨੂੰ ਅਸੀਂ ਜੰਗਲ ਖੇਤੀ ਵਿੱਚ ਤਬਦੀਲ ਕਰ ਰਹੇ ਹਾਂ ਵੀ ਬਿਲਕੁਲ ਹੋਰ ਵੀ ਅਸੀਂ ਛੇੜਛਾੜ ਘੱਟ ਕਰੀਏ ਪੌਦਿਆਂ ਦਾ, ਸਿਰਫ ਰਿਜ਼ਲਟ ਹੀ ਮਿਲੇ ਤੇ ਉਹਨਾਂ ਨਾਲ ਦਖਲਅੰਦਾਜ਼ੀ ਘੱਟ ਤੋਂ ਘੱਟ ਹੋਵੇ ਤਾਂ ਕਿ ਖੁਰਾਕੀ ਤੱਤ ਵੱਧ ਹੋਣ, ਕਿਉਂਕਿ ਉਰੇ ਮਧੂ ਮੱਖੀ ਤੋਂ ਲੈ ਕੇ ਪੰਛੀ ਚੌਵੀ ਘੰਟੇ ਕੰਮ ਕਰ ਰਹੇ ਨੇ। ਰਾਤ ਵਾਲੇ ਹੋਰ ਹੁੰਦੇ ਨੇ, ਉੱਲੂ ਵਗੈਰਾ ਰਾਤ ਨੂੰ ਵੀ ਕੁਛ ਨਾ ਕੁਛ ਯੋਗਦਾਨ ਪਾਉਂਦੇ ਨੇ, ਟੀਹਰੀਆਂ ਵੀ ਰਾਤ ਨੂੰ ਫਿਰੀ ਜਾਂਦੀਆਂ ਨੇ। ਬਾਕੀ ਦਿਨ ਵਿੱਚ ਤਾਂ ਪੰਛੀਆਂ ਦੀ ਗਿਣਤੀ ਬਹੁਤ ਜ਼ਿਆਦਾ ਤੇ ਟੋਟਲੀ ਕੀਟ ਕੰਟਰੋਲ ਪੰਛੀ ਕਰਦੇ ਨੇ। ਸਾਨੂੰ ਪੰਛੀਆਂ ਦਾ ਲਾਭ ਲੈਣਾ ਚਾਹੀਦਾ। ਖੇਤਾਂ ਵਿੱਚ ਰੁੱਖ, ਲੱਕੜ ਦੇ ਡੱਕੇ ਗੱਡ ਦੇਣੇ ਚਾਹੀਦੇ ਜਿੱਥੇ ਕੁਦਰਤੀ ਖੇਤੀ ਕਰਦੇ ਹਾਂ, ਤਾਂ ਕਿ ਉੱਥੇ ਦਾ ਕੀਟ ਕੰਟਰੋਲ ਪੰਛੀ ਕਰ ਸਕਣ। ਇਹਨਾਂ ਨੂੰ ਮੌਕਾ ਦੇਣਾ ਚਾਹੀਦਾ। ਇੱਕ ਤਾਂ ਅਸੀਂ ਜਦੋਂ ਕੋਈ ਚੀਜ਼ ਛਿੜਕਦੇ ਹਾਂ ਫਸਲਾਂ 'ਤੇ ਤਾਂ ਉੱਥੇ ਜਿਹੜਾ ਕੀਟ ਆ ਉਹ ਮਰ ਜਾਂਦਾ, ਮਿੱਤਰ ਕੀਟ, ਦੁਸ਼ਮਣ ਕੀਟ, ਜੋ ਵੀ ਕੀਟ ਨੇ ਸਾਰੇ ਮਾਰੇ ਜਾਣੇ ਆ, ਭਾਵੇਂ ਉਹਨੇ ਤੁਹਾਡਾ ਨੁਕਸਾਨ ਕੀਤਾ ਜਾਂ ਨਹੀਂ। ਤੇ ਉਹ ਕੀਟ ਜਦੋਂ ਮਰ ਗਏ ਤਾਂ ਪੰਛੀਆਂ ਨੇ ਵੀ ਉੱਥੇ ਕੀ ਲਾਉਣਾ ਨਾ। ਇੱਕ ਤਾਂ ਕਿਸੇ ਦਾ ਭੋਜਨ ਆਪਾਂ ਨੇ ਖਰਾਬ ਕਰਤਾ, ਇੱਕ ਆਪਣੀ ਫਸਲ 'ਤੇ ਵੀ ਉਹਦਾ ਅਸਰ ਪੈਂਦਾ। ਭਾਵੇਂ ਅਸੀਂ ਦੇਸੀ ਖੇਤੀ ਵਿੱਚ ਕੋਈ ਵਰਤਦੇ ਹਾਂ ਤਾਂ ਵੀ ਉਹ ਜਿਹੜੇ ਹਾਰਮੋਨਸ ਨੇ ਪੌਦਿਆਂ ਦੇ, ਉਹਨਾਂ 'ਤੇ ਪ੍ਰਭਾਵ ਪਾਉਂਦਾ ਜਿਹੜਾ ਆਪਾਂ ਛਿੜਕਾਅ ਕਰਦੇ ਹਾਂ। ਸੋ ਆਪਾਂ ਨੂੰ ਕੁਦਰਤ ਨੂੰ ਸਮਝਦੇ ਹੋਏ ਕੁਦਰਤੀ ਖੇਤੀ ਨਾਲ ਜੁੜਨਾ ਚਾਹੀਦਾ। ਇਹ ਖੇਤੀ ਵਿੱਚ ਹਾਲੇ ਲੱਗਦਾ ਵੀ ਆਮਦਨਾਂ ਘੱਟ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਡਾਕਟਰ ਜਾਂ ਹੋਰ ਵਿਗਿਆਨੀ ਜਾਂ ਪੜ੍ਹੇ ਲਿਖੇ ਲੋਕ ਇਹ ਗੱਲ ਨੂੰ ਸਮਝਣ ਲੱਗ ਗਏ ਵੀ ਜ਼ਹਿਰ ਮੁਕਤ ਭੋਜਨ ਖਾਧਾ ਜਾਵੇ, ਸਾਡੀ ਸਿਹਤ ਨੂੰ ਵਧੀਆ ਬਣਾ ਸਕਦਾ, ਤੇ ਇਸ ਨੂੰ ਵਧੀਆ ਬਣਾਉਣ ਵਿੱਚ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਬਾਕੀ ਹੁਣ ਇਹ ਨਹੀਂ ਹੈਗਾ ਵੀ ਸਿੱਖਣਾ ਪਊ ਜਾਂ ਸਮਝਣਾ ਪਊ, ਆਪਣੇ ਖੇਤ ਤੋਂ ਸਿੱਖੀਏ। ਕਿਸਾਨ ਦਾ ਸਭ ਤੋਂ ਵੱਡਾ ਸਕੂਲ ਉਹਦਾ ਖੇਤ ਆ, ਖੇਤ ਹੀ ਸਿਖਾ ਦਿੰਦਾ, ਫਸਲਾਂ ਤੋਂ ਪਤਾ ਲੱਗਦਾ। ਜਿਵੇਂ ਹੁਣ ਅਸੀਂ ਇਹ ਤੋਂ ਬੀਜ ਤਿਆਰ ਕਰਾਂਗੇ ਕਣਕ ਤੋਂ, ਤਾਂ ਉਹ ਪਤਾ ਵੀ ਕਿਹੜੀਆਂ ਬੱਲੀਆਂ ਨੇ ਜ਼ਿਆਦਾ ਸੋਕਾ ਝੱਲ ਕੇ ਹਰੀਆਂ ਰਹੀਆਂ, ਕਿਹੜੀਆਂ ਛੋਟੀਆਂ ਰਹੀਆਂ। ਇੱਕ ਨੇ ਸਾਡੇ ਫਲਦਾਰ ਪੌਦੇ ਨੇ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸੋ ਇਹ ਖੇਤੀ ਨੂੰ ਸਮਝ ਕੇ ਇਹਨੂੰ ਅਪਣਾ ਲਿਆ ਜਾਵੇ। ਕਨਾਲ, ਅੱਧੀ ਕਨਾਲ, ਕਿੱਲਾ ਖੰਡ, ਜਿੰਨੀ ਵੀ ਜਗ੍ਹਾ, ਉਹ ਤੋਂ ਆਪਾਂ ਸ਼ੁਰੂ ਕਰਦੇ ਹਾਂ, ਤਾਂ ਜਿਹੜੇ ਰਿਜ਼ਲਟ ਨੇ ਉਹ ਇਹੋ ਜਿਹੇ ਹੁੰਦੇ ਨੇ, ਜਿਹੜੇ ਫਰੂਟ ਇਹਦੇ ਵਿੱਚ ਤਿਆਰ ਹੁੰਦੇ ਨੇ, ਉਹਦਾ ਜਿਹੜਾ ਸਵਾਦ ਹੈ, ਕਈ ਵਾਰ ਜਿਹੜੇ ਹੁਣ ਅੰਬ ਨੇ ਉਰੇ ਪੱਕਦੇ ਨੇ, ਉਹਨਾਂ ਤੋਂ ਐਂ ਲੱਗਦਾ ਵੀ ਇਹਦੇ ਮੂਹਰੇ ਹਜ਼ਾਰ ਰੁਪਏ ਕਿੱਲੋ ਵਾਲਾ ਅੰਬ ਵੀ ਫੇਲ ਆ, ਕਿਉਂਕਿ ਬਿਲਕੁਲ ਨੇਚਰ 'ਤੇ ਤਿਆਰ ਹੁੰਦਾ। ਨਾ ਹੀ ਉਹਨੂੰ ਪਕਾਉਣ ਲਈ ਕੋਈ ਕੈਮੀਕਲ ਵਰਤਿਆ ਜਾਂਦਾ, ਨਾ ਹੀ ਉਹਨੂੰ ਵਾਧੇ ਲਈ ਵੀ ਫਰੂਟ ਲੱਗਿਆ ਵੀ ਝੜ ਗਿਆ। ਜਿੰਨੇ ਪੌਦੇ 'ਚ ਤਾਕਤ ਆਉਂਦੀ ਉਹਨੇ ਪਕਾ ਦੇਣੇ ਆ। ਸੋ ਇਸ ਤਰ੍ਹਾਂ ਇਹ ਕੁਦਰਤੀ ਖੇਤੀ 'ਚ ਆਪਣੇ ਉਤਪਾਦਨ ਵੀ ਵੱਧ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਵਾਦ ਵੀ ਵਧੂ, ਉਤਪਾਦਨ ਵੀ ਵਧੂ ਤੇ ਜ਼ਹਿਰ ਮੁਕਤ ਹੋਊਗਾ, ਬਿਮਾਰੀਆਂ ਤੋਂ ਮੁਕਤ ਵੀ ਹੋਊਗਾ ਤੇ ਉਹਦੇ ਨਿਊਟ੍ਰੀਸ਼ਨ ਵੀ ਪੂਰੇ ਹੋਣਗੇ। ਇਹ ਆਪਾਂ ਨੂੰ ਸਿਰਫ ਕੁਦਰਤੀ ਖੇਤੀ, ਜੰਗਲ ਖੇਤੀ 'ਚੋਂ ਮਿਲ ਸਕਦਾ। ਜੇ ਆਪਾਂ ਕਹੀਏ ਮਿੱਟੀ ਨਾਲ ਛੇੜਛਾੜ ਕਰਕੇ, ਵੱਧ ਤੋਂ ਵੱਧ ਦਖਲਅੰਦਾਜ਼ੀ ਕਰਕੇ, ਲੋੜ ਤੋਂ ਵੱਧ ਅਸੀਂ ਉਹਦੇ ਵਿੱਚ ਪਾ ਪਾ ਕੇ ਵਧੀਆ ਉਤਪਾਦਨ ਖੁਰਾਕੀ ਤੱਤ ਲੈ ਲਾਂਗੇ, ਤਾਂ ਉਹ ਜੇ ਹੁੰਦਾ ਤਾਂ ਦੂਜੀ ਖੇਤੀ ਵਿੱਚ ਵਿਗਿਆਨੀ ਨੇ ਦੱਸ ਦੇਣਾ ਸੀ, ਪਰ ਉਹ ਸਿਰਫ ਜੰਗਲ ਖੇਤੀ 'ਚ ਜਿਹੜਾ ਕੁਦਰਤ ਖੁਦ ਕਰ ਰਹੀ ਹੈ। ਇਸ ਲਈ ਆਪਾਂ ਨੂੰ ਕੁਦਰਤ ਦੇ ਡਿਜ਼ਾਈਨ ਨੂੰ ਜਿਹੜਾ ਪਤਾ ਨਹੀਂ ਕਿੰਨੇ ਸਾਲਾਂ ਤੋਂ ਬਣਿਆ ਹੋਇਆ, ਉਹ ਕਾਮਯਾਬ ਹੋ ਰਿਹਾ, ਤਾਂ ਉਹ ਜੰਗਲਾਂ 'ਚ ਚੱਲਿਆ। ਉਸ ਸਮੇਂ ਤਾਂ ਕੋਈ ਉਹਨਾਂ ਨਾਲ ਜੰਗਲ ਸਨ ਜੋ ਉਹਨਾਂ ਦੀ ਕੋਈ ਸੇਵਾ ਸੰਭਾਲ ਤਾਂ ਕੀਤੀ ਨਹੀਂ ਜਾਂਦੀ, ਫਿਰ ਵੀ ਤਰ੍ਹਾਂ ਤਰ੍ਹਾਂ ਦੇ ਫਰੂਟ ਵਧੀਆ ਪ੍ਰਾਪਤ ਹੋ ਰਹੇ ਨੇ। ਸੋ ਮਾਡਲ ਨੂੰ ਆਪਾਂ ਸਮਝੀਏ, ਕਿਸਾਨ ਮਿੱਟੀ ਨਾਲ ਜੁੜੇ, ਵਾਤਾਵਰਨ ਨੂੰ ਬਚਾਵੇ, ਆਪਣੀ ਸਿਹਤ ਨੂੰ ਬਚਾਵੇ। ਇਹ ਆਪਾਂ ਨੂੰ ਕੁਦਰਤੀ ਖੇਤੀ ਜਿਹੜੀ ਜੰਗਲ ਖੇਤੀ ਆ, ਉਹ 'ਚ ਵੀ ਬਚ ਸਕਦਾ। ਸੋ ਇਹਦੇ ਨਾਲ ਜੁੜ ਕੇ ਆਪਾਂ ਇੱਕ ਸਿਹਤਮੰਦ ਫਰੂਟ, ਸਿਹਤਮੰਦ ਮਿੱਟੀ ਤੇ ਵਾਤਾਵਰਨ ਨੂੰ ਬਚਾ ਸਕਦੇ ਹਾਂ। ਸੋ ਇਸ ਖੇਤੀ ਨਾਲ ਜੁੜੀਏ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।